ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਮੈਨੂੰ ਡਾਇਬਿਟੀ ਦੀ ਪ੍ਰੋਬਲਮ ਹੈਗੀ ਆ, ਪਰ ਮੈਂ ਮੈਡੀਸਨ ਨਹੀਂ ਲੈਂਦੀ। ਤੇ ਮੈਡੀਸਨ ਵਾਸਤੇ ਜਿਹੜਾ ਮੈਂ ਡਾਇਬਿਟੀ ਵਾਸਤੇ ਜਿਹੜਾ ਜੂਸ ਵਾ, ਉਹ ਕਰੇਲੇ ਅੱਧਾ, ਇਸ ਤਰ੍ਹਾਂ ਅੱਧਾ ਆਪਾਂ ਕਰੇਲਾ ਲੈ ਲੈਣਾ ਹੈ ਤੇ ਇੱਕ ਟਮਾਟਰ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਪਾਲਕ ਦੇ ਪੱਤੇ ਪਾ ਲੈਣੇ ਪੰਜ ਛੇ। ਉਹ ਮੇਰੇ ਕੋਲ ਫਿਲਹਾਲ ਹੈ ਨਹੀਂ ਗੀ ਤੇ ਖਤਮ ਹੋਈ ਆ, ਤਾਂ ਕਰਕੇ ਮੈਂ ਨਹੀਂ ਲਈ। ਤੇ ਇਹਨਾਂ ਨੂੰ ਲੈ ਕੇ, ਜੇ ਤੇ ਤੁਹਾਡੇ ਕੋਲ ਜੂਸਰ ਹੈਗਾ ਤੇ ਤੁਸੀਂ ਜੂਸਰ ਦੇ ਵਿੱਚ ਇਹਦਾ ਜੂਸ ਬਣਾ ਸਕਦੇ ਹੋ, ਤੇ ਜੇ ਜੂਸ ਨਹੀਂ ਹੈਗਾ, ਜੂਸਰ ਨਹੀਂ ਹੈਗਾ, ਤੇ ਤਾਂ ਵੀ ਇਹਨੂੰ ਆਪਾਂ ਕੀ ਕਰ ਸਕਦੇ, ਕਰੇਲੇ ਨੂੰ, ਟਮਾਟਰ ਨੂੰ ਤੇ ਪਾਲਕ ਦੇ ਪੱਤਿਆਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਬੋਇਲ ਕਰਕੇ ਤੇ ਜਿਹੜਾ ਉਹਦਾ ਜੂਸ ਆ, ਉਹ ਜੂਸ ਕੱਢ ਕੇ ਆਪਾਂ ਲੈ ਸਕਦੇ ਆ। ਇਹਨੂੰ ਭਾਵੇਂ ਖਾਣਾ ਖਾਣ ਤੋਂ ਪਹਿਲਾਂ ਲੈ ਲਓ ਤੇ ਭਾਵੇਂ ਖਾਣਾ ਖਾਣ ਤੋਂ ਬਾਅਦ ਲੈ ਲਓ। ਇਹ ਲੈਣ ਦੇ ਨਾਲ ਤੁਹਾਡਾ ਖਾਣਾ ਖਾਣ ਤੋਂ ਮਗਰੋਂ ਜਿਹੜੀ ਡਾਇਬਿਟੀ ਆ, ਉਹ ਜ਼ਿਆਦਾ ਵਧੂਗੀ ਨਹੀਂ, ਨਾਰਮਲ ਨਾਰਮਲ ਤੁਹਾਡੀ ਜਿਹੜੀ ਉਹ ਰਹੂਗੀ, ਜਿੰਨੀ ਕੁ ਰਹਿੰਦੀ ਉਨੀ ਕੁ ਰਹੂਗੀ, ਉਨੇ ਕੁ ਦੇ ਲਗਭਗ। ਇਹ ਜਿਹੜਾ ਵਾ ਜੂਸ ਆ, ਇਹ ਬਹੁਤ ਵਧੀਆ ਵਾ। ਜਿਹੜੇ ਹੈਗੇ ਨੇ ਡਾਇਬਿਟੀ ਮਰੀਜ਼ ਨੇ, ਉਹਨਾਂ ਵਾਸਤੇ ਇਹ ਬਹੁਤ ਵਧੀਆ ਜੂਸ ਆ। ਇਹ ਤੁਸੀਂ ਲੈ ਸਕਦੇ ਆ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ। ਤੇ ਮੇਰੀ ਵੀ ਇਹਦੇ ਨਾਲ ਜਿਹੜੀ ਆ ਖਾਣਾ ਖਾਣ ਤੋਂ ਮਗਰੋਂ ਜ਼ਿਆਦਾ ਵੱਧਦੀ ਨਹੀਂ ਗੀ, ਨਾਰਮਲ ਹੀ ਰਹਿੰਦੀ ਹੈ। ਮੇਰੀ ਜਿਹੜੀ ਦੂਸਰੀ ਡਰਿੰਕ ਵਾ, ਇਹ ਆਪਾਂ ਨਾਰਮਲ ਆਪਾਂ ਗਰਮੀਆਂ ਦੇ ਵਿੱਚ ਹਰ ਰੋਜ਼ ਹੀ ਲੈ ਸਕਦੇ ਆ। ਜਿਸ ਤਰ੍ਹਾਂ ਕਿ ਆਪਾਂ ਕੋਈ ਹੈਵੀ ਖਾਣਾ ਖਾਧਾ ਵਾ, ਜਿਵੇਂ ਕੋਈ ਸਮੋਸੇ ਖਾਧੇ ਆ ਜਾਂ ਆਪਾਂ ਕੁਛ ਨਿਊਡਲ ਬਰਗਰ ਲਿਆ ਵਾ ਜਾਂ ਆਪਾਂ ਕੁਛ ਵਿਆਹ ਤੋਂ ਖਾ ਕੇ ਆਏ ਆ, ਤੇ ਇਹ ਹੈਗਾ ਡੀਟੋਕਸ ਡਰਿੰਕ, ਜਿਹੜੀ ਆਪਾਂ ਹਰ ਰੋਜ਼ ਲੈ ਸਕਦੇ ਆ ਤੇ ਬੜੀ ਟੇਸਟੀ ਆ, ਬਿਨਾਂ ਚੀਨੀ ਦੇ ਆ, ਬਿਨਾਂ ਚੀਨੀ ਦੇ ਆ ਤੇ ਬੜੀ ਟੇਸਟੀ ਡਰਿੰਕ ਆ। ਆਹ ਇੱਕ ਨਿੰਬੂ ਆ ਜਿਹਨੂੰ ਮੈਂ ਕਿ ਪੂਰਾ ਛਿੱਲ ਲਿਆ ਆ। ਇਸ ਤਰ੍ਹਾਂ ਛਿੱਲ ਕੇ ਇਹਨੂੰ ਆਪਾਂ ਇਹ ਮਿਕਸਰ ਜੱਗ ਦੇ ਵਿੱਚ ਪਾ ਦਿੱਤਾ ਤੇ ਇਹਦੇ ਨਾਲ ਹੀ ਆਪਾਂ ਅਦਰਕ ਪਾ ਦਿੱਤਾ ਥੋੜ੍ਹਾ ਜਿਹਾ ਤੇ ਨਾਲ ਹੀ ਆਪਾਂ ਅੱਧਾ ਕੱਟ ਕੇ ਇਹਦੇ ਵਿੱਚ ਆਪਾਂ ਖੀਰਾ ਪਾ ਦਿੱਤਾ। ਇੱਦਾਂ ਆਪਾਂ ਖੀਰਾ ਪਾ ਲਿਆ ਇਹਦੇ ਵਿੱਚ ਤੇ ਇਹਦੇ ਵਿੱਚ ਹੀ ਆਪਾਂ ਜਿਵੇਂ ਸੇਬ ਪਾ ਦਿੱਤਾ, ਆਪਾਂ ਇਹਦੇ ਵਿੱਚ ਅੱਧਾ ਸੇਬ ਪਾ ਦੇਣਾ। ਇਸ ਤਰ੍ਹਾਂ ਸੇਬ ਨੂੰ ਪਾ ਦਿੱਤਾ ਤੇ ਇਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦਿੱਤਾ, ਜਿਹੜਾ ਜੀਰਾ ਆਪਾਂ ਤਵੇ ਦੇ ਉੱਪਰ ਭੁੰਨਿਆ ਵਾ। ਤਵੇ ਦੇ ਉੱਪਰ ਭੁੰਨ ਕੇ ਤੇ ਉਹਨੂੰ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਰੱਖਿਆ ਵਾ, ਉਹੀ ਆਪਾਂ ਇਸ ਡਰਿੰਕ ਦੇ ਵਿੱਚ ਪਾ ਦੇਣਾ ਵਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਈ ਆ ਕਾਲਾ ਨਮਕ। ਕਾਲਾ ਨਮਕ ਜਿਹੜਾ ਇਹਦੇ ਵਿੱਚ ਆਪਾਂ ਇਸ ਡਰਿੰਕ ਦੇ ਵਿੱਚ ਪਾ ਦੇਣਾ। ਤੇ ਹੁਣ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਆਪਾਂ ਗ੍ਰਾਈਂਡਰ ਕਰ ਲੈਣਾ। ਆਪਾਂ ਇਹਦੇ ਵਿੱਚ ਬਣਾ ਲਿਆ ਆ, ਮਿਕਸ ਕਰ ਲਿਆ ਆ। ਮਿਕਸ ਕਰਨ ਤੋਂ ਮਗਰੋਂ ਇਹਨੂੰ ਆਪਾਂ ਇਹਦੇ 'ਚ ਬਣਾ ਕੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਛਾਣ ਲੈਣਾ ਹੈ। ਛਾਣ ਕੇ ਜਿਹੜਾ ਇਹ ਇਹਦਾ ਮੋਟਾ ਮੋਟਾ ਆ, ਉਹ ਸਭ ਉੱਪਰ ਰਹਿ ਜਾਣਾ ਹੈ, ਥੱਲੇ ਆਪਣਾ ਪਾਣੀ, ਜਿਹੜੀ ਡਰਿੰਕ ਥੱਲੇ ਤਿਆਰ ਹੋ ਜਾਣੀ ਹੈ। ਲਿਆ ਆ ਕਿ ਜਾਣੀ ਕਿ ਚੰਗੀ ਤਰ੍ਹਾਂ ਜਿਹੜਾ ਇਹ ਡਰਿੰਕ ਸਾਫ਼ ਹੋ ਜਾਏ। ਜਿਹੜੀ ਡਰਿੰਕ ਆ ਤਿਆਰ ਹੋ ਗਈ ਹੈ ਤੇ ਇਹਨੂੰ ਆਪਾਂ ਇਹਦਾ ਸੇਬ ਦਾ ਕਲਰ ਰੈੱਡ ਕਰਕੇ ਇਹਦਾ ਕਲਰ ਇਹ ਆਇਆ, ਨਹੀਂ ਤੇ ਜ਼ਿਆਦਾਤਰ ਇਹਦਾ ਗ੍ਰੀਨ ਜਿਹਾ ਕਲਰ ਆਉਂਦਾ ਆ, ਹਰਿਆ ਕਲਰ ਆਊਗਾ। ਹੁਣ ਆਪਾਂ ਰਹਿਮਤ ਕੋਲੋਂ ਚੈੱਕ ਕਰਾਉਂਦੇ ਆ ਕਿ ਇਹ ਕਿੱਦਾਂ ਦੀ ਡਰਿੰਕ ਬਣੀ ਆ। ਸਾਡੀ ਰਹਿਮਤ ਦੱਸੂਗੀ ਕਿ ਇਹ ਡਰਿੰਕ ਵਧੀਆ ਬਣੀ ਆ, ਟੇਸਟੀ ਆ। ਦੱਸੋ, ਉਧਰ ਮੰਮਾ ਵੱਲ ਨੂੰ ਮੂੰਹ ਕਰਕੇ ਦੱਸਿਓ।
Tasty drink.
ਹੈਂ? ਪੂਰੀ ਟੇਸਟੀ ਆ?
ਟੇਸਟੀ ਆ।
ਪੂਰਾ ਗਲਾਸ ਪੀ ਲੋਗੇ?
ਹਾਂ।
ਹਾਂ, ਇਹ ਬੜੀ ਟੇਸਟੀ ਡਰਿੰਕ ਬਣੀ ਆ, ਜਿਹੜੀ ਇਹ ਖੀਰੇ ਦੀ ਆ, ਸੇਬ ਦੀ ਆ ਤੇ ਨਿੰਬੂ ਤੇ ਕਾਲਾ ਨਮਕ ਤੇ ਇਹਦੇ ਵਿੱਚ ਆਪਾਂ ਜੀਰਾ ਪਾ ਕੇ ਜਿਹੜੀ ਬਣਾਈ ਆ। ਇਹ ਤੁਸੀਂ ਹਰ ਰੋਜ਼ ਲੈ ਸਕਦੇ ਹੋ, ਗਰਮੀਆਂ ਵਾਸਤੇ ਬਹੁਤ ਹੈਲਦੀ ਡਰਿੰਕ ਆ। ਜਿਹੜਾ ਆਪਾਂ ਕੁਝ ਖਾਂਦੇ ਨਹੀਂ ਆ, ਹੈਵੀ ਕੁਝ ਖਾਂਦੇ, ਉਹ ਵੀ ਡੀਟੌਕਸ ਹੋ ਜਾਂਦਾ ਇਹਦੇ ਨਾਲ ਤੇ ਪੀਣ ਦੇ ਵਿੱਚ ਵੀ ਬੜੀ ਟੇਸਟੀ ਆ।